ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਸਿਰਫ ਡੇਢ ਲੱਖ ਵਿਦਿਆਰਥੀਆਂ ਨੂੰ ਮਿਲੇਗਾ Canada 'ਚ ਦਾਖਲਾ, ਨਵੀਆਂ ਕਟੌਤੀਆਂ ਵਧਾ ਸਕਦੀਆਂ ਹਨ ਕਾਲਜਾਂ ਦੀਆਂ ਮੁਸ਼ਕਲਾਂ। quebec ਨੇ ਪਰਮਾਨੈਂਟ ਰੈਜ਼ੀਡੈਂਟਸ ਦੇ immigration ਟੀਚਿਆਂ 'ਚ ਕੀਤੀ ਕਟੌਤੀ, ਹੁਣ ਸਿਰਫ ਪੰਤਾਲੀ ਹਜ਼ਾਰ ਨਵੇਂ ਪਰਮਾਨੈਂਟ ਰੈਜ਼ੀਡੈਂਟਸ ਨੂੰ ਹੀ ਸਵੀਕਾਰਿਆ ਜਾਵੇਗਾ। ਦੁਨੀਆ ਭਰ ਦੇ ਹੁਨਰਮੰਦ ਕਾਮਿਆਂ ਤੇ Canada ਦੀ ਨਜ਼ਰ, budget 'ਚ ਟੈਲੈਂਟ ਨੂੰ Canada ਲਿਆਉਣ ਤੇ ਵਿਸ਼ੇਸ਼ ਜ਼ੋਰ। Canada ਦੇ ਨਿੱਜਰ ਕਤਲਕਾਂਡ ਦੀਆਂ ਤਾਰਾਂ ਯੂਕੇ ਨਾਲ ਜੁੜੀਆਂ, ਸਰਕਾਰ ਨੇ ਮੁੱਢਲੇ ਤੌਰ ਤੇ ਗੈਂਗਸਟਰਾਂ ਦੀ ਕਰਤੂਤ ਮੰਨਿਆ। ਓਂਟੈਰੀਓ ਦੇ ਕਮਿਊਨਿਟੀ ਕਾਲਜ ਹੁਣ ਹੋਰ ਕੋਰਸਾਂ 'ਚ ਕਟੌਤੀ ਕਰ ਸਕਦੇ ਨੇ ਤੇ ਉਹਨਾਂ ਦੀ ਪਹਿਲਾਂ ਹੀ ਖਰਾਬ ਹੋ ਚੁੱਕੀ ਵਿੱਤੀ ਹਾਲਤ ਹੋਰ ਵੀ ਵਿਗੜ ਸਕਦੀ ਹੈ, ਕਿਉਂਕਿ ਫੈਡਰਲ ਸਰਕਾਰ ਨੇ ਐਲਾਨ ਕੀਤਾ ਹੈ ਕਿ ਅਗਲੇ ਸਾਲ Canada 'ਚ ਸਿਰਫ ਇੱਕ ਲੱਖ ਪਚਵੰਜਾ ਹਜ਼ਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਹੀ ਦਾਖਲਾ ਦਿੱਤਾ ਜਾਵੇਗਾ। ਇਹ ਗਿਣਤੀ ਦੋ ਹਜ਼ਾਰ ਛੱਬੀ ਲਈ ਪਹਿਲਾਂ ਤੈਅ ਕੀਤੇ ਤਿੰਨ ਲੱਖ ਪੰਜ ਹਜ਼ਾਰ ਨੌ ਸੌ ਵਿਦਿਆਰਥੀਆਂ ਦੇ ਕੈਪ ਦਾ ਅੱਧਾ ਹਿੱਸਾ ਹੈ। ਇਹ ਨਵੇਂ ਅੰਕੜੇ ਫੈਡਰਲ budget ਦੇ ਨਾਲ ਨਵੇਂ immigration ਟੀਚਿਆਂ ਦੀ ਰਿਪੋਰਟ 'ਚ ਦਿੱਤੇ ਗਏ ਨੇ। ਨਵੇਂ immigration ਟੀਚਿਆਂ ਤਹਿਤ ਅਸਥਾਈ ਨਿਵਾਸੀਆਂ ਦੀ ਗਿਣਤੀ 'ਚ ਵੀ ਵੱਡੀ ਕਟੌਤੀ ਕੀਤੀ ਜਾਵੇਗੀ ਤੇ ਦੋ ਹਜ਼ਾਰ ਪੱਚੀ 'ਚ ਇੱਕ ਲੱਖ ਪਚਵੰਜਾ ਹਜ਼ਾਰ ਵਿਦਿਆਰਥੀਆਂ ਨੂੰ ਅਤੇ ਫਿਰ ਦੋ ਹਜ਼ਾਰ ਸਤਾਈ 'ਚ ਤੇ ਦੋ ਹਜ਼ਾਰ ਅਠਾਈ 'ਚ ਸਿਰਫ ਡੇਢ ਲੱਖ ਵਿਦਿਆਰਥੀਆਂ ਨੂੰ ਹੀ ਦਾਖਲਾ ਮਿਲੇਗਾ। ਕਾਲਜਸ ਓਂਟੈਰੀਓ ਦੀ ਸੀਈਓ ਮੌਰੀਨ ਐਡਮੰਡਸਨ ਨੇ ਕਿਹਾ ਹੈ ਕਿ ਜਦੋਂ ਓਂਟੈਰੀਓ ਪਹਿਲਾਂ ਹੀ ਇੱਕ ਇਸ਼ਾਰੀਆ ਅੱਠ ਬਿਲੀਅਨ ਡਾਲਰ ਦੀ ਕਟੌਤੀ, ਛੇ ਸੌ ਪ੍ਰੋਗਰਾਮਾਂ ਦੀ ਰੱਦਗੀ ਅਤੇ ਅੱਠ ਹਜ਼ਾਰ ਨੌਕਰੀਆਂ ਦੇ ਖਾਤਮੇ ਨਾਲ ਜੂਝ ਰਿਹਾ ਹੈ, ਤਾਂ ਹੁਣ ਇਹ budget 'ਚ ਆਈਆਂ ਕਟੌਤੀਆਂ ਹੋਰ ਅਸਥਿਰਤਾ ਪੈਦਾ ਕਰਨਗੀਆਂ। ਓਂਟੈਰੀਓ ਦੇ ਕਾਲਜ ਲੰਬੇ ਸਮੇਂ ਤੋਂ ਘਰੇਲੂ ਟਿਊਸ਼ਨ ਫੀਸਾਂ ਦੇ ਵਾਧੇ 'ਚ ਰੋਕ ਤੇ ਓਂਟੈਰੀਓ ਸਰਕਾਰ ਦੇ ਵੱਲੋਂ ਘੱਟ ਫੰਡਿੰਗ ਕਾਰਨ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਉੱਚੀ ਫੀਸਾਂ ਤੇ ਨਿਰਭਰ ਕਰਦੇ ਨੇ। Colleges and institutes Canada the CEO ਪਰੀ ਜੌਨਸਨ ਦੱਸਦੀ ਹੈ ਕਿ ਟ੍ਰੇਡਸ ਅਤੇ ਹੈਲਥ ਕੇਅਰ ਪ੍ਰੋਗਰਾਮ ਚਲਾਉਣੇ ਮਹਿੰਗੇ ਹੁੰਦੇ ਜਾਂਦੇ ਨੇ ਤੇ ਕਈ ਕਾਲਜ ਉਹਨਾਂ ਦਾ ਖਰਚਾ ਅੰਤਰਰਾਸ਼ਟਰੀ ਵਿਦਿਆਰਥੀਆਂ ਦੀਆਂ ਫੀਸਾਂ ਨਾਲ ਪੂਰਾ ਕਰਦੇ ਨੇ। ਪਰ ਜਦੋਂ ਦੋ ਹਜ਼ਾਰ ਚੌਵੀ ਦੇ ਫਾਲ 'ਚ ਫੈਡਰਲ ਸਰਕਾਰ ਨੇ ਸਟੱਡੀ ਤੇ ਵਰਕ ਪਰਮਿਟ ਤੇ ਰੋਕ ਲਗਾਉਣ ਦੀ ਸ਼ੁਰੂਆਤ ਕੀਤੀ, ਤਾਂ ਕਈ ਕਾਲਜਾਂ ਨੇ ਪਹਿਲਾਂ ਹੀ ਦਰਜਨਾਂ ਪ੍ਰੋਗਰਾਮ ਬੰਦ ਕਰ ਦਿੱਤੇ ਨੇ। ਐਲੈਕਸ ਅਸ਼ਰ ਕਹਿੰਦੇ ਨੇ ਕਿ ਪਹਿਲਾਂ ਉਹਨਾਂ ਨੂੰ ਲੱਗਿਆ ਕਿ ਇਹ ਨਵੀਆਂ ਹੱਦਾਂ ਕਾਲਜਾਂ ਲਈ ਵਿੱਤੀ ਝਟਕਾ ਹੋਣਗੀਆਂ, ਪਰ ਡਾਟਾ ਵੇਖਣ ਤੋਂ ਬਾਅਦ ਪਤਾ ਲੱਗਿਆ ਕਿ Canada ਨੇ ਇਸ ਸਾਲ ਵੀ ਡੇਢ ਲੱਖ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਨਹੀਂ ਸਵੀਕਾਰਿਆ। ਕਈ ਵਿਦਿਆਰਥੀਆਂ ਨੇ ਸੁਣ ਲਿਆ ਸੀ ਕਿ ਹੁਣ Canada 'ਚ ਆਉਣਾ ਔਖਾ ਹੋ ਗਿਆ ਹੈ। ਕਈ ਕਾਲਜਾਂ ਨੂੰ ਲੱਗਦਾ ਸੀ ਕਿ ਇਹ ਸਾਲ ਸਭ ਤੋਂ ਮਾੜਾ ਏ ਤੇ ਅਗਲੇ ਸਾਲ ਹਾਲਾਤ ਸੁਧਰ ਜਾਣਗੇ, ਇਸ ਲਈ ਉਹਨਾਂ ਨੇ ਕਟੌਤੀਆਂ ਘੱਟ ਕੀਤੀਆਂ। ਪਰ ਹੁਣ ਇਹ ਨਵੇਂ ਅੰਕੜੇ ਦੱਸਦੇ ਨੇ ਕਿ ਲੰਬੇ ਸਮੇਂ ਲਈ ਹੋਰ ਕਟੌਤੀਆਂ ਕਰਨੀਆਂ ਪੈਣਗੀਆਂ। ਅਸ਼ਰ ਦੇ ਅਦਾਰੇ ਦੀ ਰਿਪੋਰਟ ਮੁਤਾਬਕ ਅੰਟੈਰੀਓ ਆਪਣੇ ਕਾਲਜਾਂ ਤੇ Canada ਦੀ ਰਾਸ਼ਟਰੀ ਔਸਤ ਦਾ ਸਿਰਫ ਚਾਲੀ ਫੀਸਦ ਹੀ ਖਰਚਦਾ ਏ ਤੇ ਇਸ ਦੇ ਬਦਲਣ ਦੀ ਕੋਈ ਸੰਭਾਵਨਾ ਨਹੀਂ। ਕਾਲਜਾਂ ਨੂੰ ਘਰੇਲੂ ਵਿਦਿਆਰਥੀਆਂ ਤੋਂ ਘਾਟਾ ਪੈਂਦਾ ਏ। ਫੈਡਰਲ ਸਰਕਾਰ ਦਾ ਇੱਕ ਪਾਸੜ ਤਰੀਕੇ ਨਾਲ ਅੰਤਰਰਾਸ਼ਟਰੀ ਵਿਦਿਆਰਥੀਆਂ ਸੰਬੰਧੀ ਫੈਸਲੇ ਕਰਨਾ ਸੂਬਿਆਂ ਦੇ ਕਾਲਜਾਂ ਅਤੇ ਯੂਨੀਵਰਸਿਟੀਜ਼ ਲਈ ਲੰਬੇ ਸਮੇਂ ਦੇ ਟਿਕਾਊਪਣ ਨੂੰ ਔਖਾ ਬਣਾ ਰਿਹਾ ਏ।
quebec ਸਰਕਾਰ ਨੇ ਆਪਣੇ ਆਉਣ ਵਾਲੇ ਸਾਲਾਂ ਲਈ immigration ਟੀਚੇ ਘਟਾ ਦਿੱਤੇ ਨੇ। ਹੁਣ ਹਰ ਸਾਲ ਸਿਰਫ ਪੰਤਾਲੀ ਹਜ਼ਾਰ ਨਵੇਂ ਪਰਮਾਨੈਂਟ ਰੈਜ਼ੀਡੈਂਟਸ ਨੂੰ ਹੀ ਸਵੀਕਾਰਿਆ ਜਾਵੇਗਾ। ਨਵੀਂ immigration ਯੋਜਨਾ ਮੁਤਾਬਕ ਇਹ ਗਿਣਤੀ ਇਸ ਸਾਲ quebec ਆਉਣ ਵਾਲੇ ਲਗਭਗ ਇਕਾਹਠ ਹਜ਼ਾਰ ਪਰਮਾਨੈਂਟ ਰੈਜ਼ੀਡੈਂਟਸ ਨਾਲੋਂ ਕਾਫੀ ਘੱਟ ਹੈ। ਸਰਕਾਰ ਇਸ ਤੋਂ ਵੀ ਵੱਧ ਕਟੌਤੀ ਬਾਰੇ ਸੋਚ ਰਹੀ ਸੀ। ਇੱਕ ਪਾਸੇ ਵਿਚਾਰ ਕੀਤਾ ਜਾ ਰਿਹਾ ਸੀ ਕਿ ਟੀਚੇ ਨੂੰ ਹਰ ਸਾਲ ਸਿਰਫ ਪੱਚੀ ਹਜ਼ਾਰ ਤੱਕ ਘਟਾ ਦਿੱਤਾ ਜਾਵੇ। quebec ਸਰਕਾਰ ਦਾ ਮਕਸਦ ਹੈ ਕਿ ਦੋ ਹਜ਼ਾਰ ਉਨੱਤੀ ਤੱਕ ਲਗਭਗ ਅੱਸੀ ਫੀਸਦ ਨਵੇਂ ਪ੍ਰਵਾਸੀਆਂ ਕੋਲ ਮੱਧਮ ਦਰਜੇ ਦੀ ਫ੍ਰੈਂਚ ਭਾਸ਼ਾ ਦੀ ਸਮਝ ਹੋਵੇ, ਜਦਕਿ ਦੋ ਹਜ਼ਾਰ ਉੱਨੀ 'ਚ ਇਹ ਅੰਕੜਾ ਸਿਰਫ ਪੰਜਾਹ ਫੀਸਦ ਸੀ। ਸਰਕਾਰ ਚਾਹੁੰਦੀ ਹੈ ਕਿ ਦੋ ਹਜ਼ਾਰ ਉਨੱਤੀ ਤੱਕ ਅਸਥਾਈ ਵਿਦੇਸ਼ੀ ਕਾਮਿਆਂ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ 'ਚ ਦੋ ਹਜ਼ਾਰ ਚੌਵੀ ਨਾਲੋਂ ਤੇਰਾਂ ਫੀਸਦ ਦੀ ਕਟੌਤੀ ਕੀਤੀ ਜਾਵੇ, ਖਾਸ ਤੌਰ ਤੇ ਮੌਂਟਰੀਅਲ ਤੇ ਲਵੈਲ ਖੇਤਰਾਂ ਦੇ ਵਿੱਚ। ਸਟੈਟਿਸਟਿਕਸ Canada ਦੇ ਅੰਕੜਿਆਂ ਅਨੁਸਾਰ ਇਸ ਵੇਲੇ quebec 'ਚ ਲਗਭਗ ਪੰਜ ਲੱਖ ਬਾਹਠ ਹਜ਼ਾਰ ਅਸਥਾਈ ਪ੍ਰਵਾਸੀ ਰਹਿ ਰਹੇ ਨੇ, ਪਰ quebec ਦਾ ਕਹਿਣਾ ਹੈ ਕਿ ਉਹਨਾਂ ਵਿੱਚੋਂ ਦੋ ਤਿਹਾਈ, ਜਿਨ੍ਹਾਂ 'ਚ ਸ਼ਰਨ ਮੰਗਣ ਵਾਲੇ ਸ਼ਾਮਲ ਨੇ, ਸੰਘੀ ਸਰਕਾਰ ਦੀ ਜ਼ਿੰਮੇਵਾਰੀ ਨੇ। ਸੂਬਾ ਚਾਹੁੰਦਾ ਏ ਕਿ ਦੋ ਹਜ਼ਾਰ ਉਨੱਤੀ ਤੱਕ ਸਥਾਈ ਨਿਵਾਸ ਦੇ ਦਰਜੇ ਲਈ ਚੁਣੇ ਗਏ ਲੋਕਾਂ 'ਚੋਂ ਸਤੱਤਰ ਫੀਸਦ ਕੋਲ ਬੋਲਚਾਲ ਦੀ ਭਾਸ਼ਾ ਫ੍ਰੈਂਚ ਦਾ ਇੱਕ ਵਿਚਕਾਰਲਾ ਪੱਧਰ ਹੋਵੇ ਤੇ ਉਹਨਾਂ ਵਿੱਚੋਂ ਪੈਂਹਠ ਫੀਸਦ ਉਹ ਲੋਕ ਹੋਣ ਜੋ ਪਹਿਲਾਂ ਹੀ quebec 'ਚ ਰਹਿ ਰਹੇ ਨੇ। quebec ਰੁਜ਼ਗਾਰਦਾਤਾ ਕੌਂਸਲ ਨੇ ਸੂਬੇ ਦੀ ਯੋਜਨਾ ਦੀ ਨਿੰਦਾ ਕੀਤੀ ਤੇ ਮੰਗ ਕੀਤੀ ਕਿ ਅਸਥਾਈ ਨਿਵਾਸੀਆਂ ਦੀ ਗਿਣਤੀ ਦਾ ਟੀਚਾ ਵਧਾ ਕੇ ਸੱਤਰ ਹਜ਼ਾਰ ਪ੍ਰਤੀ ਸਾਲ ਕਰ ਦਿੱਤਾ ਜਾਵੇ। ਪ੍ਰਧਾਨ ਮੰਤਰੀ mark carney ਦੀ ਸਰਕਾਰ ਨੇ ਆਪਣੇ ਪਹਿਲੇ budget 'ਚ ਅੰਤਰਰਾਸ਼ਟਰੀ ਟੈਲੈਂਟ ਨੂੰ Canada ਲਿਆਉਣ ਤੇ ਵਿਸ਼ੇਸ਼ ਜ਼ੋਰ ਦਿੱਤਾ ਹੈ। ਸਰਕਾਰ ਨੇ ਇਸ ਉਦੇਸ਼ ਲਈ ਇੱਕ ਦਸ਼ਮਲਵ ਦੋ ਬਿਲੀਅਨ ਡਾਲਰ ਜਾਂ ਇੱਕ ਸੌ ਛੇ ਕਰੋੜ ਤੋਂ ਵੱਧ ਅਲਾਟ ਕੀਤੇ ਨੇ। ਟੀਚਾ ਇਹ ਹੈ ਕਿ ਇਸ ਨਿਵੇਸ਼ ਰਾਹੀਂ ਹਜ਼ਾਰ ਤੋਂ ਵੱਧ ਹੁਨਰਮੰਦ ਪੇਸ਼ੇਵਰਾਂ ਦੀ ਭਰਤੀ ਕਰਨਾ ਹੈ। budget ਦਸਤਾਵੇਜ਼ 'ਚ ਇਹ ਵੀ ਕਿਹਾ ਗਿਆ ਹੈ ਕਿ ਚੁਣੇ ਗਏ ਖੋਜਕਰਤਾ Canada ਦੀ ਵਿਸ਼ਵ ਵਿਆਪੀ ਮੁਕਾਬਲੇਬਾਜ਼ੀ ਅਤੇ ਭਵਿੱਖ ਦੀ ਆਰਥਿਕਤਾ ਨੂੰ ਮਜ਼ਬੂਤ ਕਰਨ 'ਚ ਮੁੱਖ ਭੂਮਿਕਾ ਨਿਭਾਉਣਗੇ। Canada ਜਲਦੀ ਹੀ ਐਚ ਵਨ ਬੀ ਵੀਜ਼ਾ ਧਾਰਕਾਂ ਲਈ ਇੱਕ ਤੇਜ਼ ਐਂਟਰੀ ਪ੍ਰਕਿਰਿਆ ਸ਼ੁਰੂ ਕਰਨ ਜਾ ਰਿਹਾ ਹੈ। ਇਹ ਯੋਜਨਾ ਅਜਿਹੇ ਸਮੇਂ 'ਚ ਆਈ ਹੈ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਲਡ trump ਨੇ ਐਚ ਵਨ ਬੀ ਵੀਜ਼ਾ ਫੀਸ ਵਧਾ ਕੇ ਇੱਕ ਲੱਖ ਡਾਲਰ ਕਰ ਦਿੱਤੀ ਹੈ, ਜਿਸ ਨਾਲ ਅਮਰੀਕਾ 'ਚ ਬਹੁਤ ਸਾਰੇ ਉੱਚ ਹੁਨਰਮੰਦ ਪ੍ਰਵਾਸੀਆਂ 'ਚ ਅਨਿਸ਼ਚਿਤਤਾ ਤੇ ਚਿੰਤਾ ਵੱਧ ਗਈ ਹੈ। Canada ਦੀ ਨਵੀਂ ਨੀਤੀ ਅਮਰੀਕਾ ਤੇ ਹੋਰ ਦੇਸ਼ਾਂ ਦੇ ਬਹੁਤ ਸਾਰੇ ਚੋਟੀ ਦੇ ਪੇਸ਼ੇਵਰਾਂ ਨੂੰ Canada ਵੱਲ ਆਕਰਸ਼ਿਤ ਕਰਨ ਦੀ ਸੰਭਾਵਨਾ ਹੈ। ਕੈਨੇਡੀਅਨ ਸਰਕਾਰ ਹਾਲ ਹੀ ਦੇ ਸਾਲਾਂ 'ਚ ਤੇਜ਼ੀ ਨਾਲ ਆਬਾਦੀ ਵਾਧੇ ਦੇ ਮੱਦੇਨਜ਼ਰ ਪ੍ਰਵਾਸੀਆਂ ਦੀ ਗਿਣਤੀ ਨੂੰ ਸੀਮਤ ਕਰ ਰਹੀ ਹੈ। ਨਵੀਂ ਨੀਤੀ ਦੇ ਅਨੁਸਾਰ ਸਰਕਾਰ ਦੋ ਹਜ਼ਾਰ ਛੱਬੀ ਤੋਂ ਦੋ ਹਜ਼ਾਰ ਅਠਾਈ ਤੱਕ ਹਰ ਸਾਲ ਲਗਭਗ ਤਿੰਨ ਲੱਖ ਅੱਸੀ ਹਜ਼ਾਰ ਸਥਾਈ ਨਿਵਾਸੀਆਂ ਨੂੰ ਸਵੀਕਾਰ ਕਰੇਗੀ। ਇਸ ਦੇ ਉਲਟ ਅਸਥਾਈ ਨਿਵਾਸੀਆਂ ਦੀ ਗਿਣਤੀ 'ਚ ਕਾਫੀ ਕਮੀ ਆਵੇਗੀ। ਟੀਚਾ ਦੋ ਹਜ਼ਾਰ ਛੱਬੀ 'ਚ ਤਿੰਨ ਲੱਖ ਪਚਾਸੀ ਹਜ਼ਾਰ, ਦੋ ਹਜ਼ਾਰ ਸਤਾਈ ਤੇ ਦੋ ਹਜ਼ਾਰ ਅਠਾਈ 'ਚ ਤਿੰਨ ਲੱਖ ਸੱਤਰ ਹਜ਼ਾਰ ਹੈ। ਇਹ ਗਿਣਤੀ ਇਸ ਸਾਲ ਨਾਲੋਂ ਚਾਲੀ ਫੀਸਦ ਤੋਂ ਵੱਧ ਘੱਟ ਹੈ। ਸਰਕਾਰ ਵਿਦਿਆਰਥੀਆਂ ਨੂੰ ਜਾਰੀ ਕੀਤੇ ਜਾਣ ਵਾਲੇ ਸਟੱਡੀ ਪਰਮਿਟਸ ਦੀ ਗਿਣਤੀ ਨੂੰ ਵੀ ਘਟਾ ਰਹੀ ਹੈ। ਦੋ ਹਜ਼ਾਰ ਛੱਬੀ 'ਚ ਇੱਕ ਲੱਖ ਪਚਵੰਜਾ ਹਜ਼ਾਰ ਸਟੱਡੀ ਪਰਮਿਟਸ ਰੱਖਣ ਦਾ ਟੀਚਾ ਹੈ ਤੇ ਇਹ ਗਿਣਤੀ ਦੋ ਹਜ਼ਾਰ ਸਤਾਈ ਅਤੇ ਦੋ ਹਜ਼ਾਰ ਅਠਾਈ 'ਚ ਘਟਾ ਕੇ ਡੇਢ ਲੱਖ ਕਰ ਦਿੱਤੀ ਜਾਵੇਗੀ। ਇਹ ਟੀਚਾ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਯੋਜਨਾ ਦਾ ਲਗਭਗ ਅੱਧਾ ਹੈ, ਜਿਸ ਵਿੱਚ ਟਰੂਡੋ ਸਰਕਾਰ ਨੂੰ ਹਰ ਸਾਲ ਤਿੰਨ ਲੱਖ ਪੰਜ ਹਜ਼ਾਰ ਨੌ ਸੌ ਪਰਮਿਟ ਜਾਰੀ ਕਰਨ ਦਾ ਅਨੁਮਾਨ ਲਗਾਇਆ ਗਿਆ ਸੀ। ਯੂਨੀਵਰਸਿਟੀਜ਼ Canada ਨੇ ਇੱਕ ਬਿਆਨ 'ਚ ਕਿਹਾ ਕਿ ਉਹ ਇੱਕ ਟਿਕਾਊ ਤੇ ਸੰਤੁਲਿਤ immigration ਪ੍ਰਣਾਲੀ ਬਣਾਉਣ ਲਈ ਸਰਕਾਰ ਦੇ ਯਤਨਾਂ ਦਾ ਸਤਿਕਾਰ ਕਰਦਾ ਹੈ, ਪਰ ਇਹ ਮੰਨਦਾ ਹੈ ਕਿ ਨਵੀਂ ਯੋਜਨਾ ਦੇਸ਼ ਦੀ ਪ੍ਰਤਿਭਾ ਆਧਾਰਿਤ ਆਰਥਿਕ ਨੀਤੀ ਦੇ ਨਾਲ ਵੀ ਮੇਲ ਖਾਂਦੀ ਹੋਣੀ ਚਾਹੀਦੀ ਹੈ। Canada ਦੇ ਹਰਦੀਪ ਸਿੰਘ ਨਿੱਜਰ ਕਤਲਕਾਂਡ ਅਤੇ ਯੂਕੇ 'ਚ ਅਵਤਾਰ ਸਿੰਘ ਖੰਡਾ ਦੀ ਭੇਤ ਭਰੇ ਹਾਲਾਤ 'ਚ ਮੌਤ ਬਾਰੇ ਨਵੇਂ ਅਤੇ ਹੈਰਾਨੀਕੁੰਨ ਤੱਥ ਉੱਭਰ ਕੇ ਸਾਹਮਣੇ ਆਏ ਨੇ, ਜਿਨ੍ਹਾਂ 'ਚ ਦਾਅਵਾ ਕੀਤਾ ਗਿਆ ਹੈ ਕਿ ਮੁੱਢਲੇ ਤੌਰ ਤੇ Canada ਸਰਕਾਰ ਨਿੱਜਰ ਕਤਲਕਾਂਡ ਨੂੰ ਗੈਂਗਸਟਰਾਂ ਨਾਲ ਜੋੜ ਕੇ ਵੇਖ ਰਹੀ ਸੀ, ਪਰ ਯੂਕੇ ਸਰਕਾਰ ਵੱਲੋਂ ਭੇਜੇ ਖੁਫੀਆ ਦਸਤਾਵੇਜ਼ਾਂ ਨੇ ਉਸ ਵੇਲੇ ਦੀ ਟਰੂਡੋ ਸਰਕਾਰ ਨੂੰ ਝੰਜੋੜ ਕੇ ਰੱਖ ਦਿੱਤਾ। ਬਲੂਮਬਰਗ ਦੀ ਰਿਪੋਰਟ ਮੁਤਾਬਕ ਯੂਕੇ ਦੀ ਖੁਫੀਆ ਏਜੰਸੀ ਵੱਲੋਂ ਅਜਿਹੀ ਗੱਲਬਾਤ ਰਿਕਾਰਡ ਕੀਤੀ ਗਈ, ਜਿਸ ਰਾਹੀਂ ਹਰਦੀਪ ਸਿੰਘ ਨਿੱਜਰ, ਅਵਤਾਰ ਸਿੰਘ ਖੰਡਾ ਅਤੇ ਗੁਰਪਤਵੰਤ ਸਿੰਘ ਪੰਨੂ ਉੱਤੇ ਹਮਲੇ ਦੀ ਸਾਜ਼ਿਸ਼ ਬਾਰੇ ਪਤਾ ਲੱਗਾ। Canada ਸਰਕਾਰ ਕੋਲ ਪੁੱਜੇ ਖੁਫੀਆ ਦਸਤਾਵੇਜ਼ 'ਚ ਇਸ ਗੱਲ ਦਾ ਕੋਈ ਜ਼ਿਕਰ ਨਹੀਂ ਮਿਲਦਾ ਕਿ ਗੱਲਬਾਤ ਕਰਨ ਵਾਲੇ ਕੌਣ ਸਨ, ਪਰ ਵਿਸ਼ਲੇਸ਼ਕਾਂ ਨੂੰ ਮਕਸਦ ਸਮਝਣ 'ਚ ਦੇਰ ਨਹੀਂ ਲੱਗੀ। ਸਿਰਫ ਇੰਨਾ ਹੀ ਨਹੀਂ, ਇਸ ਗੱਲ ਦੀ ਵੱਡੀ ਸੰਭਾਵਨਾ ਜ਼ਾਹਰ ਕੀਤੀ ਗਈ ਕਿ ਭਾਰਤ ਸਰਕਾਰ ਦੇ ਇਸ਼ਾਰੇ ਤੇ ਨਿੱਜਰ ਦਾ ਕਤਲ ਹੋਇਆ। ਯੂਕੇ ਦਾ ਖੁਫੀਆ ਦਸਤਾਵੇਜ਼ ਮਿਲਣ ਤੋਂ ਇੱਕ ਘੰਟੇ ਦੇ ਅੰਦਰ ਕੌਮੀ ਸੁਰੱਖਿਆ ਸਲਾਹਕਾਰ ਜੋਡੀ ਥਾਮਸ ਨੇ ਪੂਰਾ ਚਿੱਠਾ ਜਸਟਿਨ ਟਰੂਡੋ ਅੱਗੇ ਰੱਖ ਦਿੱਤਾ ਤੇ ਇੱਕ ਉੱਚ ਪੱਧਰੀ ਮੀਟਿੰਗ ਸ਼ੁਰੂ ਹੋ ਗਈ। ਅਗਲੇ ਕੁਝ ਦਿਨਾਂ ਤੱਕ ਕੈਨੇਡੀਅਨ ਸੁਰੱਖਿਆ ਏਜੰਸੀਆਂ ਪੜਤਾਲ 'ਚ ਰੁੱਝ ਗਈਆਂ ਤੇ ਇਸੇ ਦੌਰਾਨ ਯੂਕੇ ਤੋਂ ਖੁਫੀਆ ਜਾਣਕਾਰੀ ਦਾ ਇੱਕ ਹੋਰ ਦਸਤਾਵੇਜ਼ ਆ ਗਿਆ, ਜਿਸ ਵਿੱਚ ਕੁਝ ਲੋਕਾਂ ਦੀ ਗੱਲਬਾਤ ਸ਼ਾਮਲ ਸੀ ਕਿ ਆਖਰਕਾਰ ਨਿੱਜਰ ਨੂੰ ਕਿਵੇਂ ਸਫਲਤਾ ਨਾਲ ਖਤਮ ਕੀਤਾ ਗਿਆ। ਬਲੂਮਬਰਗ ਦੀ ਰਿਪੋਰਟ ਕਹਿੰਦੀ ਹੈ ਕਿ ਟਰੂਡੋ ਸਰਕਾਰ ਨੇ ਭਾਰਤੀ ਅਧਿਕਾਰੀਆਂ ਕੋਲ ਮੁੱਦਾ ਉਠਾਇਆ ਤੇ ਸਾਂਝੀ ਜਾਂਚ ਕਮੇਟੀ ਗਠਿਤ ਕਰਨ ਦਾ ਸੁਝਾਅ ਦਿੱਤਾ, ਪਰ ਸਹਿਮਤੀ ਨਹੀਂ ਬਣ ਸਕੀ ਤੇ ਆਖਰਕਾਰ ਜਸਟਿਨ ਟਰੂਡੋ ਨੂੰ ਸੰਸਦ 'ਚ ਖੜ੍ਹੇ ਹੋ ਕੇ ਦੋਸ਼ ਲਾਉਣੇ ਪਏ। ਇੱਥੇ ਦੱਸਣਾ ਬਣਦਾ ਹੈ ਕਿ ਪੰਦਰਾਂ ਜੂਨ ਦੋ ਹਜ਼ਾਰ ਤੇਈ ਨੂੰ ਅਵਤਾਰ ਸਿੰਘ ਖੰਡਾ ਦੀ ਮੌਤ ਯੂਕੇ ਦੇ ਹਸਪਤਾਲ 'ਚ ਹੋਈ ਤੇ ਇਸ ਤੋਂ ਤਿੰਨ ਦਿਨ ਬਾਅਦ ਹਰਦੀਪ ਸਿੰਘ ਨਿੱਜਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤੀਜਾ ਨਿਸ਼ਾਨਾ ਗੁਰਪਤਵੰਤ ਪੰਨੂ ਸੀ, ਜਿਸ ਦੀਆਂ ਰੋਜ਼ਾਨਾ ਸਰਗਰਮੀਆਂ ਨਾਲ ਸੰਬੰਧਿਤ ਤਸਵੀਰਾਂ ਖਿੱਚਣ ਦਾ ਮਾਮਲਾ ਸਾਹਮਣੇ ਆਉਂਦਿਆਂ ਹੀ ਸੁਰੱਖਿਆ ਬੰਦੋਬਸਤ ਸਖਤ ਕਰ ਦਿੱਤੇ ਗਏ। ਦੂਜੇ ਪਾਸੇ ਅਮਰੀਕਾ ਦੀ ਜੇਲ੍ਹ 'ਚ ਬੰਦ ਨਿਖਿਲ ਗੁਪਤਾ ਵਿਰੁੱਧ ਮੁਕੱਦਮੇ ਦੀ ਸੁਣਵਾਈ ਫਿਲਹਾਲ ਲਟਕ ਗਈ ਹੈ। ਨਿਊਯਾਰਕ ਸ਼ਹਿਰ ਦੀ ਅਦਾਲਤ 'ਚ ਚਾਰ ਨਵੰਬਰ ਤੋਂ ਸੁਣਵਾਈ ਸ਼ੁਰੂ ਹੋਣੀ ਸੀ, ਪਰ ਨਿਖਿਲ ਗੁਪਤਾ ਨੇ ਅਦਾਲਤ ਵੱਲੋਂ ਮੁਹੱਈਆ ਵਕੀਲ ਦੀਆਂ ਸੇਵਾਵਾਂ ਲੈਣ ਦੀ ਬਜਾਏ ਆਪਣਾ ਨਿੱਜੀ ਵਕੀਲ ਪੇਸ਼ ਕਰਨ ਦੀ ਦਲੀਲ ਦਿੱਤੀ। ਗੁਪਤਾ ਨੇ ਦੋਸ਼ ਲਾਇਆ ਕਿ ਅਦਾਲਤ ਵੱਲੋਂ ਮੁਹੱਈਆ ਵਕੀਲ ਜ਼ੋਰਦਾਰ ਤਰੀਕੇ ਨਾਲ ਉਸ ਦਾ ਪੱਖ ਰੱਖਣ ਦੇ ਰੌਂ 'ਚ ਨਜ਼ਰ ਨਹੀਂ ਆਉਂਦਾ। ਜ਼ਿਲ੍ਹਾ ਜੱਜ ਨੇ ਨਿਖਿਲ ਗੁਪਤਾ ਦੀ ਦਲੀਲ ਪ੍ਰਵਾਨ ਕਰਦਿਆਂ ਪ੍ਰੀ ਟਰਾਇਲ ਕਾਨਫਰੰਸ ਵਾਸਤੇ ਚੌਦਾਂ ਨਵੰਬਰ ਦਾ ਦਿਨ ਤੈਅ ਕਰ ਦਿੱਤਾ। ਦੱਸ ਦਈਏ ਕਿ ਨਿਖਿਲ ਗੁਪਤਾ ਨੇ ਇੱਕ ਅੰਡਰਕਵਰ ਏਜੰਟ ਨੂੰ ਭਾੜੇ ਦਾ ਕਾਤਲ ਸਮਝ ਕੇ ਹਰਦੀਪ ਸਿੰਘ ਨਿੱਜਰ ਕਤਲਕਾਂਡ ਦੀ ਵੀਡੀਓ ਦਿਖਾਈ ਸੀ ਤੇ ਅਮਰੀਕਾ 'ਚ ਅਜਿਹੀ ਵਾਰਦਾਤ ਨੂੰ ਅੰਜਾਮ ਦੇਣ ਲਈ ਇੱਕ ਲੱਖ ਡਾਲਰ ਦੀ ਪੇਸ਼ਕਸ਼ ਕੀਤੀ ਸੀ।
Canada 'ਚ ਪੰਜਾਬੀ ਟਰੱਕ ਡਰਾਈਵਰਾਂ ਦਾ ਭਵਿੱਖ ਖਰਾਬ ਕਰਨ ਵਾਲੇ ਗੁਰਵਿੰਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਨੂੰ ਜੇਲ੍ਹ ਨਾ ਭੇਜਦਿਆਂ ਘਰ 'ਚ ਨਜ਼ਰਬੰਦ ਰੱਖਣ ਦੇ ਹੁਕਮ ਦਿੱਤੇ ਗਏ ਨੇ। ਦੋਹਾਂ ਜਣਿਆਂ ਨੇ ਰਲ ਕੇ ਜਾਅਲੀ ਟ੍ਰੇਨਿੰਗ ਸਕੂਲ ਚਲਾਏ ਅਤੇ ਪੰਜ ਹਫ਼ਤੇ 'ਚ ਚੱਲੀ ਸੁਣਵਾਈ ਮਗਰੋਂ ਅਦਾਲਤ ਨੇ ਉਣੱਤਰ ਸਾਲ ਦੇ ਗੁਰਵਿੰਦਰ ਸਿੰਘ ਤੇ ਸੈਂਤੀ ਸਾਲ ਦੇ ਗੁਰਪ੍ਰੀਤ ਸਿੰਘ ਨੂੰ ਦੋ ਸਾਲ ਘਰ 'ਚ ਨਜ਼ਰਬੰਦ ਰੱਖਣ ਅਤੇ ਦੋ ਸੌ ਘੰਟੇ ਕਮਿਊਨਿਟੀ ਸੇਵਾ ਕਰਨ ਦੀ ਹਦਾਇਤ ਦਿੱਤੀ, ਜਦਕਿ ਸਰਕਾਰੀ ਵਕੀਲ ਨੇ ਪੰਜ ਸਾਲ ਜੇਲ੍ਹ 'ਚ ਰੱਖਣ ਦੀ ਮੰਗ ਕੀਤੀ ਸੀ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਦੋਹਾਂ ਨੇ ਜਨਵਰੀ ਦੋ ਹਜ਼ਾਰ ਉੱਨੀ ਤੋਂ ਮਈ ਦੋ ਹਜ਼ਾਰ ਇੱਕੀ ਦਰਮਿਆਨ ਬਗੈਰ ਰਜਿਸਟ੍ਰੇਸ਼ਨ ਵਾਲੇ ਟਰੱਕ ਡਰਾਈਵਿੰਗ ਸਕੂਲਾਂ ਰਾਹੀਂ ਨਵੇਂ ਡਰਾਈਵਰਾਂ ਨੂੰ ਸਿਖਲਾਈ ਦਿੱਤੀ। ਅੰਟਾਰੀਓ 'ਚ ਕਮਰਸ਼ੀਅਲ ਡਰਾਈਵਰਜ਼ ਲਾਇਸੈਂਸ ਵਾਸਤੇ ਲੋੜੀਂਦੀਆਂ ਸ਼ਰਤਾਂ ਪੂਰੀਆਂ ਕਰਨ ਦੀ ਬਜਾਏ ਇਹਨਾਂ ਵੱਲੋਂ ਪੰਜਾਬੀ 'ਚ ਮਾਮੂਲੀ ਗੱਲਾਂ ਦੱਸੀਆਂ ਜਾਂਦੀਆਂ ਸਨ। ਉਧਰ ਕਮਰਸ਼ੀਅਲ ਟਰੱਕ ਟ੍ਰੇਨਿੰਗ ਸਕੂਲਾਂ ਦੇ ਨੁਮਾਇੰਦਿਆਂ 'ਚ ਇਸ ਗੱਲ ਤੇ ਰੋਸ ਹੈ ਕਿ ਦੋਸ਼ੀਆਂ ਨੂੰ ਸਖਤ ਸਜ਼ਾ ਨਹੀਂ ਸੁਣਾਈ ਗਈ। ਇੱਕ ਰਿਪੋਰਟ ਮੁਤਾਬਕ ਓਂਟਾਰੀਓ ਦੀ ਟਰੱਕ ਟ੍ਰੇਨਿੰਗ ਸਕੂਲਜ਼ ਐਸੋਸੀਏਸ਼ਨ ਦੇ ਪ੍ਰਧਾਨ ਫਿਲਿਪ ਫਲੈਚਰ ਨੇ ਕਿਹਾ ਕਿ ਉਹ ਇਸ ਮਾਮਲੇ ਤੇ ਲਗਾਤਾਰ ਨਜ਼ਰ ਰੱਖ ਰਹੇ ਨੇ ਤੇ ਉਮੀਦ ਹੈ ਕਿ ਸਖਤ ਸਜ਼ਾ ਮਿਲੇਗੀ। ਇਸੇ ਦੌਰਾਨ Ontario Commercial Truck Training Association ਦੇ ਪ੍ਰਧਾਨ ਨਰਿੰਦਰ ਸਿੰਘ ਜਸਵਾਲ ਦਾ ਕਹਿਣਾ ਸੀ ਕਿ ਜਾਅਲੀ ਟ੍ਰੇਨਿੰਗ ਦੇਣ ਵਾਲਿਆਂ ਨੂੰ ਸਖਤ ਸਜ਼ਾ ਮਿਲਦੀ ਤਾਂ ਹੋਰਨਾਂ ਠੱਗਾਂ ਨੂੰ ਵੀ ਸਬਕ ਮਿਲਦਾ। ਉਹਨਾਂ ਕਿਹਾ ਕਿ ਟਰੱਕ ਚਲਾਉਣ ਦੀ ਸਿਖਲਾਈ ਦੇਣੀ ਸੌਖੀ ਨਹੀਂ ਹੈ ਤੇ ਇਸ ਵਾਸਤੇ ਇਨਫਰਾਸਟ੍ਰਕਚਰ ਦੀ ਜ਼ਰੂਰਤ ਪੈਂਦੀ ਹੈ, ਪਰ ਅਜਿਹੇ ਠੱਗ ਨਾ ਸਿਰਫ ਡਰਾਈਵਰਾਂ ਨਾਲ ਧੋਖਾ ਕਰਦੇ ਨੇ ਬਲਕਿ ਸੜਕਾਂ ਤੋਂ ਲੰਘਦੇ ਲੋਕਾਂ ਦੀ ਸੁਰੱਖਿਆ ਵਾਸਤੇ ਵੀ ਖਤਰਾ ਪੈਦਾ ਕਰਦੇ ਨੇ। ਅਦਾਲਤੀ ਕਾਰਵਾਈ ਦੌਰਾਨ ਇਹ ਗੱਲ ਉੱਭਰ ਕੇ ਸਾਹਮਣੇ ਆਈ ਕਿ ਗੁਰਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਨੇ ਅੰਟਾਰੀਓ ਦੇ transportation ਮੰਤਰਾਲੇ ਦੇ ਰਿਕਾਰਡ 'ਚ ਗਲਤ ਜਾਣਕਾਰੀ ਦਰਜ ਕਰਨ ਦੀ ਇਵਜ਼ 'ਚ ਚਰਨਜੀਤ ਕੌਰ ਦਿਓਲ ਅਤੇ ਉਸ ਦੇ ਪਤੀ ਨੂੰ ਹਜ਼ਾਰਾਂ ਡਾਲਰ ਅਦਾਇਗੀ ਕੀਤੀ। ਚਰਨਜੀਤ ਕੌਰ ਅਤੇ ਉਸ ਦਾ ਪਤੀ ਇੱਕ ਰਜਿਸਟਰਡ ਪ੍ਰਾਈਵੇਟ ਕਾਲਜ ਚਲਾਉਂਦੇ ਨੇ ਜੋ ਮੈਂਡੇਟਰੀ ਐਂਟਰੀ ਲੈਵਲ ਟ੍ਰੇਨਿੰਗ ਦੇਣ ਵਾਸਤੇ ਅਧਿਕਾਰਤ ਹੈ, ਪਰ ਦੋਸ਼ੀਆਂ ਨੇ ਪ੍ਰਤੀ ਵਿਦਿਆਰਥੀ ਬਾਰਾਂ ਸੌ ਡਾਲਰ ਤੋਂ ਅਠਾਰਾਂ ਸੌ ਡਾਲਰ ਤੱਕ ਦੀ ਅਦਾਇਗੀ ਕਰਦਿਆਂ ਅਣਜਾਣ ਡਰਾਈਵਰਾਂ ਨੂੰ ਵੀ ਪੱਕੇ ਡਰਾਈਵਰ ਬਣਾ ਦਿੱਤਾ। ਗੁਰਵਿੰਦਰ ਸਿੰਘ ਨੇ ਦਿਓਲ ਜੋੜੇ ਨੂੰ ਅਠਾਹਠ ਹਜ਼ਾਰ ਡਾਲਰ ਦੀ ਅਦਾਇਗੀ ਕੀਤੀ, ਜਦਕਿ ਗੁਰਪ੍ਰੀਤ ਸਿੰਘ ਵੱਲੋਂ ਅੱਸੀ ਹਜ਼ਾਰ ਡਾਲਰ ਦੀ ਅਦਾਇਗੀ ਕੀਤੀ ਗਈ। ਗੁਰਵਿੰਦਰ ਸਿੰਘ ਕੋਲੋਂ ਪੰਤਾਲੀ ਵਿਦਿਆਰਥੀਆਂ ਨੇ ਟਰੱਕ ਚਲਾਉਣ ਦੀ ਸਿਖਲਾਈ ਹਾਸਲ ਕੀਤੀ, ਜਦਕਿ ਗੁਰਪ੍ਰੀਤ ਸਿੰਘ ਨੇ ਸੰਤਾਲੀ ਜਣਿਆਂ ਨੂੰ ਜਾਅਲੀ ਸਿਖਲਾਈ ਦਿੱਤੀ। ਦੋਹਾਂ ਵੱਲੋਂ ਹਰ ਵਿਦਿਆਰਥੀ ਤੋਂ ਪੰਜ ਹਜ਼ਾਰ ਡਾਲਰ ਵਸੂਲ ਕੀਤੇ ਜਾਂਦੇ ਸਨ। ਮਾਮਲਾ ਇੱਥੇ ਹੀ ਨਹੀਂ ਰੁਕਦਾ, ਕਿਉਂਕਿ ਲਿਖਤੀ ਟੈਸਟ 'ਚ ਨਕਲ ਮਾਰ ਕੇ ਪਾਸ ਕਰਵਾਉਣ ਲਈ ਹਨੀਫਾ ਖੋਖਰ ਨੂੰ ਚਾਰ ਸੌ ਡਾਲਰ ਪ੍ਰਤੀ ਵਿਦਿਆਰਥੀ ਦਿੱਤੇ ਜਾਂਦੇ ਸਨ। ਇਸ ਮੁਕੱਦਮੇ ਤੋਂ ਪਹਿਲਾਂ ਦਿਓਲ ਜੋੜਾ ਅਤੇ ਹਨੀਫਾ ਖੋਖਰ ਪੰਜ ਹਜ਼ਾਰ ਡਾਲਰ ਤੋਂ ਵੱਧ ਰਕਮ ਦੀ ਧੋਖਾਧੜੀ ਦਾ ਦੋਸ਼ ਕਬੂਲ ਕਰ ਚੁੱਕੇ ਨੇ। ਚਰਨਜੀਤ ਕੌਰ ਦਿਓਲ ਨੂੰ ਬਾਰਾਂ ਮਹੀਨੇ ਦਾ ਕੰਡੀਸ਼ਨਲ ਡਿਸਚਾਰਜ ਅਤੇ ਉਸ ਦੇ ਪਤੀ ਨੂੰ ਦੋ ਸਾਲ ਘਰ 'ਚ ਨਜ਼ਰਬੰਦ ਰੱਖਣ ਦਾ ਫੈਸਲਾ ਸੁਣਾਇਆ ਗਿਆ ਹੈ। ਹਨੀਫਾ ਖੋਖਰ ਨੂੰ ਦੋ ਸਾਲ ਘਰ 'ਚ ਨਜ਼ਰਬੰਦ ਰੱਖਣ ਤੇ ਉਸ ਦੇ ਪਤੀ ਨੂੰ ਅਠਾਰਾਂ ਮਹੀਨੇ ਘਰ 'ਚ ਨਜ਼ਰਬੰਦੀ ਦੀ ਸਜ਼ਾ ਸੁਣਾਈ ਗਈ ਹੈ।
Canada ਦੇ ਵੱਡੇ ਸ਼ਹਿਰਾਂ ਚੋਂ ਇੱਕ mississauga ਦੀ ਮਿਊਨਿਸਪੈਲਿਟੀ ਨੇ ਹਿੰਦੂ ਫੋਬੀਆ ਦੇ ਖਿਲਾਫ ਇੱਕ ਮਤਾ ਪਾਸ ਕੀਤਾ ਹੈ। ਇਸ ਤਹਿਤ ਹਿੰਦੂ ਵਿਰੋਧੀ ਨਫ਼ਰਤ ਨੂੰ ਰਸਮੀ ਮਾਨਤਾ ਦਿੱਤੀ ਗਈ ਹੈ। ਮਤੇ 'ਚ ਦੱਸਿਆ ਗਿਆ ਕਿ Canada 'ਚ ਅਤੇ ਇਸ ਸ਼ਹਿਰ 'ਚ ਹਿੰਦੂਆਂ ਨਾਲ ਨਫ਼ਰਤ ਦੀਆਂ ਕਈ ਘਟਨਾਵਾਂ ਹੋਈਆਂ ਨੇ, ਜਿਵੇਂ ਕਿ ਮੰਦਰਾਂ 'ਚ ਭੰਨ-ਤੋੜ, ਹਿੰਦੂ ਪ੍ਰੋਗਰਾਮਾਂ ਬਾਰੇ ਝੂਠੀਆਂ ਖਬਰਾਂ ਫੈਲਾਉਣਾ, ਆਨਲਾਈਨ ਪਰੇਸ਼ਾਨ ਕਰਨਾ ਤੇ ਸਕੂਲਾਂ 'ਚ ਹਿੰਦੂ ਬੱਚਿਆਂ ਨੂੰ ਤੰਗ ਕਰਨਾ। ਇਹਨਾਂ ਨਾਲ ਹਿੰਦੂਆਂ 'ਚ ਡਰ ਤੇ ਚਿੰਤਾ ਵੱਧ ਰਹੀ ਹੈ। ਮਿਊਨਿਸਪੈਲਿਟੀ ਨੇ ਸਾਫ਼ ਕਿਹਾ ਹੈ ਕਿ ਜੇ ਹਿੰਦੂਆਂ ਦੇ ਖਿਲਾਫ ਬੋਲ ਕੇ, ਮਾਰ ਕੇ, ਆਨਲਾਈਨ ਜਾਂ ਗਰੁੱਪ ਬਣਾ ਕੇ ਨਫ਼ਰਤ ਫੈਲਾਈ ਜਾਵੇਗੀ ਤਾਂ ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਹ ਮਤਾ ਕੌਂਸਲਰ ਦੀਪਿਕਾ ਡਾਮਰਲਾ ਲੈ ਕੇ ਆਏ ਸਨ। ਉਹਨਾਂ ਕਿਹਾ ਕਿ ਸ਼ਹਿਰ ਨੇ ਪਹਿਲਾਂ ਯਹੂਦੀ ਅਤੇ ਮੁਸਲਿਮ ਨਫ਼ਰਤ ਨੂੰ ਰੋਕਿਆ ਹੈ, ਹੁਣ ਹਿੰਦੂਆਂ ਲਈ ਵੀ ਉਹੀ ਨਿਆਂ ਚਾਹੀਦਾ ਹੈ। ਇੱਕ ਹਿੰਦੂ ਕਾਰਕੁਨ ਨੇ ਕਿਹਾ ਕਿ ਇਹ ਇੱਕ ਵੱਡਾ ਸੰਦੇਸ਼ ਹੈ ਕਿ ਹਿੰਦੂਆਂ ਖਿਲਾਫ ਨਫ਼ਰਤ ਲਈ Canada 'ਚ ਕੋਈ ਥਾਂ ਨਹੀਂ ਹੈ। ਕੈਨੇਡੀਅਨ ਹਿੰਦੂਜ਼ ਫਾਰ ਹਾਰਮਨੀ ਦੇ ਵਿਜੇ ਜੈਨ ਨੇ ਕਿਹਾ ਕਿ ਸ਼ਹਿਰ ਲੋਕਾਂ ਨੂੰ ਸਿੱਖਿਅਤ ਕਰੇ ਅਤੇ ਨਫ਼ਰਤ ਕਰਨ ਵਾਲਿਆਂ ਨੂੰ ਸ਼ਰਮਿੰਦਾ ਕਰੇ। ਹਿੰਦੂ ਕੈਨੇਡੀਅਨ ਫਾਊਂਡੇਸ਼ਨ ਨੇ ਕਿਹਾ ਕਿ ਇਹ ਹਿੰਦੂਆਂ ਦੀ ਸੁਰੱਖਿਆ ਅਤੇ ਸਨਮਾਨ ਦੀ ਜਿੱਤ ਹੈ। ਉਧਰ Canada ਦੇ ਸ਼ਹਿਰ ਬਰੈਂਪਟਨ ਦੀ ਸਿਟੀ ਕੌਂਸਲ ਵੱਲੋਂ ਨਵੰਬਰ ਉੱਨੀ ਸੌ ਚੁਰਾਸੀ 'ਚ ਭਾਰਤ ਦੀ ਰਾਜਧਾਨੀ ਦਿੱਲੀ ਅਤੇ ਹੋਰ ਸ਼ਹਿਰਾਂ 'ਚ ਸਿੱਖ ਨਸਲਕੁਸ਼ੀ ਦੇ ਰੋਸ ਵਜੋਂ ਹਰ ਸਾਲ ਇਹ ਹਫ਼ਤਾ ਸਿੱਖ ਨਸਲਕੁਸ਼ੀ ਦੇ ਨਾਂ ਹੇਠ ਮਨਾਏ ਜਾਣ ਦਾ ਮਤਾ ਪਾਸ ਕੀਤਾ ਗਿਆ ਸੀ। ਇਸ ਦੌਰਾਨ ਸਿਟੀ ਕੌਂਸਲ ਨਾਲ ਸੰਬੰਧਿਤ ਇਮਾਰਤਾਂ ਤੇ ਲੱਗੇ ਝੰਡੇ ਅੱਧੇ ਝੁਕਾਏ ਗਏ ਨੇ। ਜਾਣਕਾਰੀ ਮੁਤਾਬਕ ਇੱਕ ਨਵੰਬਰ ਤੋਂ ਕੌਂਸਲ ਇਮਾਰਤਾਂ ਤੇ ਲੱਗੇ ਝੰਡੇ ਅੱਜ ਸੱਤਵੇਂ ਦਿਨ ਵੀ ਝੁਕੇ ਹੋਏ ਸਨ। ਬੇਸ਼ੱਕ ਭਾਰਤ 'ਚ ਇਹਨਾਂ ਮਾੜੇ ਦਿਨਾਂ ਨੂੰ ਦੰਗੇ ਕਿਹਾ ਜਾਂਦਾ ਹੈ, ਪਰ ਸਿਟੀ ਕੌਂਸਲ ਵੱਲੋਂ ਇਸ ਵਾਸਤੇ ਸ਼ਬਦ ਸਿੱਖ ਨਸਲਕੁਸ਼ੀ ਵਰਤਿਆ ਗਿਆ ਹੈ। Canada ਦੀਆਂ ਕੁਝ ਹੋਰ ਸਿਟੀ ਕੌਂਸਲਾਂ ਵੱਲੋਂ ਵੀ ਅਜਿਹੇ ਮਤੇ ਪਾਸ ਕੀਤੇ ਗਏ ਨੇ। Canada 'ਚ ਨਵੰਬਰ ਦੇ ਮਹੀਨੇ ਨੂੰ ਹਿੰਦੂ ਹੈਰੀਟੇਜ ਮੰਥ ਵਜੋਂ ਮਨਾਇਆ ਜਾਂਦਾ ਹੈ। ਜ਼ਿਕਰਯੋਗ ਹੈ ਕਿ Canada 'ਚ ਵੱਖ-ਵੱਖ ਭਾਈਚਾਰਿਆਂ ਤੇ ਧਰਮਾਂ ਬਾਬਤ ਜਾਗਰੂਕਤਾ ਫੈਲਾਉਣ ਤੇ ਸਨਮਾਨ ਦੇਣ ਦੇ ਇਰਾਦੇ ਨਾਲ ਵੱਖ-ਵੱਖ ਮਹੀਨਿਆਂ ਨੂੰ ਹੈਰੀਟੇਜ ਮੰਥ ਵਜੋਂ ਮਨਾਇਆ ਜਾਂਦਾ ਹੈ। ਅਪ੍ਰੈਲ ਮਹੀਨੇ ਨੂੰ ਸਿੱਖ ਹੈਰੀਟੇਜ ਮੰਥ ਅਤੇ ਅਕਤੂਬਰ ਨੂੰ ਮੁਸਲਿਮ ਹੈਰੀਟੇਜ ਮੰਥ ਵਜੋਂ ਮਨਾਇਆ ਜਾਂਦਾ ਹੈ। ਫੈਡਰਲ ਲਿਬਰਲ ਸਰਕਾਰ ਵੱਲੋਂ ਦੋ ਹਜ਼ਾਰ ਬਾਈ ਦੌਰਾਨ ਇਸ ਮਹੀਨੇ ਨੂੰ ਮਾਨਤਾ ਦਿੱਤੀ ਗਈ ਸੀ। ਸਤੰਬਰ ਦੋ ਹਜ਼ਾਰ ਬਾਈ ਦੌਰਾਨ ਅੰਟੈਰੀਓ ਤੋਂ ਉਸ ਸਮੇਂ ਐਮਪੀ ਚੰਦਰਾ ਆਰੀਆ ਵੱਲੋਂ ਨਵੰਬਰ ਮਹੀਨੇ ਨੂੰ ਹਿੰਦੂ ਹੈਰੀਟੇਜ ਮੰਥ ਵਜੋਂ ਮਨਾਏ ਜਾਣ ਲਈ ਇੱਕ ਮੋਸ਼ਨ ਹਾਊਸ ਆਫ ਕਾਮਨਜ਼ 'ਚ ਲਿਆਂਦਾ ਗਿਆ ਸੀ, ਜੋ ਕਿ ਸਰਬਸੰਮਤੀ ਨਾਲ ਪਾਸ ਹੋ ਗਿਆ ਸੀ। ਬ੍ਰਿਟਿਸ਼ ਕੋਲੰਬੀਆ 'ਚ ਇਸ ਸਾਲ ਨਵੰਬਰ ਨੂੰ ਹਿੰਦੂ ਹੈਰੀਟੇਜ ਮੰਥ ਵਜੋਂ ਮਾਨਤਾ ਦਿੱਤੀ ਗਈ ਹੈ। ਅੰਟੈਰੀਓ 'ਚ ਦੋ ਹਜ਼ਾਰ ਸੋਲਾਂ ਤੋਂ ਇਹ ਮਨਾਇਆ ਜਾ ਰਿਹਾ ਹੈ। ਸਰੀ ਸਿਟੀ ਸੈਂਟਰ ਤੋਂ ਐਮਐਲਏ ਅਤੇ ਨਸਲਵਾਦ ਵਿਰੋਧੀ ਪਹਿਲ ਕਦਮੀਆਂ ਲਈ ਸੰਸਦੀ ਸਕੱਤਰ ਆਮਨਾ ਸ਼ਾਹ ਨੇ ਇਸ ਮੌਕੇ ਹਿੰਦੂ ਭਾਈਚਾਰੇ ਦੇ ਨਾਮ ਆਪਣੇ ਸੰਦੇਸ਼ ਦੇ ਵਿੱਚ ਕਿਹਾ, ਅਸੀਂ ਬੀਸੀ 'ਚ ਪਹਿਲੇ ਹਿੰਦੂ ਹੈਰੀਟੇਜ ਮਹੀਨੇ ਦਾ ਜਸ਼ਨ ਮਨਾਉਣ ਲਈ ਉਤਸ਼ਾਹਿਤ ਹਾਂ। ਇਹ ਹਿੰਦੂ ਭਾਈਚਾਰੇ ਦੀਆਂ ਪਰੰਪਰਾਵਾਂ ਅਤੇ ਇਤਿਹਾਸ ਨੂੰ ਸਨਮਾਨ ਕਰਨ ਦਾ ਇੱਕ ਅਰਥਪੂਰਨ ਮੌਕਾ ਹੈ। ਨਸਲਵਾਦ ਹਿੰਦੂ ਧਰਮ ਦੇ ਲੋਕਾਂ ਸਮੇਤ ਬਹੁਤ ਸਾਰੇ ਭਾਈਚਾਰਿਆਂ ਨੂੰ ਪ੍ਰਭਾਵਿਤ ਕਰਦਾ ਰਹਿੰਦਾ ਹੈ। ਸਾਡੀ ਸਰਕਾਰ ਹੈਲਪਲਾਈਨ, ਨਸਲਵਾਦ ਵਿਰੋਧੀ ਗ੍ਰਾਂਟਾਂ ਅਤੇ ਇਤਿਹਾਸਕ ਨਸਲਵਾਦ ਵਿਰੋਧੀ ਐਕਟ ਵਰਗੀਆਂ ਪਹਿਲ ਕਦਮੀਆਂ ਰਾਹੀਂ ਨਸਲਵਾਦ ਦੇ ਸਾਰੇ ਰੂਪਾਂ ਨੂੰ ਖਤਮ ਕਰਨ ਲਈ ਵਚਨਬੱਧ ਹੈ। ਦੋ ਹਜ਼ਾਰ ਇੱਕੀ ਦੇ ਜਨਗਣਨਾ ਅੰਕੜਿਆਂ ਅਨੁਸਾਰ Canada 'ਚ ਅੱਠ ਲੱਖ ਤੋਂ ਵਧੇਰੇ ਲੋਕ ਹਿੰਦੂ ਧਰਮ ਨਾਲ ਜੁੜੇ ਹੋਏ ਨੇ, ਜੋ ਕਿ ਕੁੱਲ ਆਬਾਦੀ ਦਾ ਦੋ ਦਸ਼ਮਲਵ ਤਿੰਨ ਫੀਸਦ ਹਿੱਸਾ ਬਣਦਾ ਹੈ।
ਲੰਘੇ ਕੁਝ ਸਾਲਾਂ ਦੌਰਾਨ Canada 'ਚ ਹਿੰਦੂ ਭਾਈਚਾਰੇ ਦੀ ਗਿਣਤੀ 'ਚ ਵਾਧਾ ਦਰਜ ਕੀਤਾ ਗਿਆ ਹੈ। ਦੋ ਹਜ਼ਾਰ ਇੱਕ ਦੀ ਜਨਗਣਨਾ ਅਨੁਸਾਰ ਹਿੰਦੂ ਭਾਈਚਾਰੇ ਨਾਲ ਜੁੜੇ ਲੋਕਾਂ ਦੀ ਆਬਾਦੀ ਦੇਸ਼ ਦੀ ਕੁੱਲ ਆਬਾਦੀ ਦਾ ਇੱਕ ਫੀਸਦ ਸੀ। Canada ਦੀ ਸੁਪਰੀਮ ਕੋਰਟ ਨੇ ਬ੍ਰਿਟਿਸ਼ ਕੋਲੰਬੀਆ ਦੇ ਇੱਕ ਸ਼ੁਤਰਮੁਰਗ ਫਾਰਮ ਵੱਲੋਂ ਦਾਇਰ ਅਪੀਲ ਸੁਣਨ ਤੋਂ ਇਨਕਾਰ ਕਰ ਦਿੱਤਾ ਹੈ, ਜਿਸ ਵਿੱਚ ਉਹਨਾਂ ਨੇ ਆਪਣੇ ਸ਼ੁਤਰਮੁਰਗਾਂ ਨੂੰ ਬਚਾਉਣ ਦੀ ਅਰਜ਼ੀ ਦਿੱਤੀ ਸੀ। ਇਹ ਫੈਸਲਾ ਉਸ ਸਮੇਂ ਆਇਆ ਜਦੋਂ ਪਿਛਲੇ ਦਸੰਬਰ ਮਹੀਨੇ 'ਚ ਫਾਰਮ ਤੇ ਐਵੀਅਨ ਫਲੂ ਦੇ ਮਾਮਲੇ ਸਾਹਮਣੇ ਆਉਣ ਤੋਂ ਬਾਅਦ ਸਰਕਾਰ ਨੇ ਸਾਰੇ ਸ਼ੁਤਰਮੁਰਗਾਂ ਨੂੰ ਨਸ਼ਟ ਕਰਨ ਦਾ ਹੁਕਮ ਦਿੱਤਾ ਸੀ। ਯੂਨੀਵਰਸਲ ਓਸਟ੍ਰਿਕ ਫਾਰਮ ਨੇ ਸ਼ੁਤਰਮੁਰਗਾਂ ਨੂੰ ਬਚਾਉਣ ਲਈ ਅਦਾਲਤ ਦਾ ਬੂਹਾ ਖੜਕਾਇਆ ਸੀ, ਪਰ ਅੱਜ Canada ਦੀ ਸੁਪਰੀਮ ਕੋਰਟ ਵੱਲੋਂ ਅਪੀਲ ਖਾਰਜ ਕੀਤੇ ਜਾਣ ਦਾ ਮਤਲਬ ਹੈ ਕਿ ਫਾਰਮ ਲਈ ਕਾਨੂੰਨੀ ਰਸਤੇ ਬੰਦ ਹੋ ਗਏ ਨੇ ਤੇ ਸ਼ੁਤਰਮੁਰਗਾਂ ਦੀ ਮੌਤ ਤੈਅ ਹੈ। ਕਈ ਮਹੀਨਿਆਂ ਤੱਕ ਚੱਲੀ ਇਸ ਘਟਨਾ ਨੇ ਸਰਕਾਰ ਵੱਲੋਂ ਅਧਿਕਾਰਾਂ ਦੀ ਕਥਿਤ ਅਤਿ ਵਰਤੋਂ ਅਤੇ ਸਰਕਾਰੀ ਹੁਕਮਾਂ ਤੇ ਭਰੋਸੇ ਦੀ ਘਾਟ ਬਾਰੇ ਚਰਚਾ ਜ਼ਰੂਰ ਛੇੜ ਦਿੱਤੀ ਹੈ, ਖਾਸ ਕਰਕੇ ਉਹਨਾਂ ਕਦਮਾਂ ਨੂੰ ਲੈ ਕੇ ਜੋ ਵਾਇਰਸ ਦੇ ਫੈਲਾਅ ਨੂੰ ਰੋਕਣ ਲਈ ਲਏ ਜਾਂਦੇ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਸਿਰਫ ਡੇਢ ਲੱਖ ਵਿਦਿਆਰਥੀਆਂ ਨੂੰ ਮਿਲੇਗਾ Canada 'ਚ ਦਾਖਲਾ, ਨਵੀਆਂ ਕਟੌਤੀਆਂ ਵਧਾ ਸਕਦੀਆਂ ਹਨ ਕਾਲਜਾਂ ਦੀਆਂ ਮੁਸ਼ਕਲਾਂ। quebec ਨੇ ਪਰਮਾਨੈਂਟ ਰੈਜ਼ੀਡੈਂਟਸ ਦੇ immigration ਟੀਚਿਆਂ 'ਚ ਕੀਤੀ ਕਟੌਤੀ, ਹੁਣ ਸਿਰਫ ਪੰਤਾਲੀ ਹਜ਼ਾਰ ਨਵੇਂ ਪਰਮਾਨੈਂਟ ਰੈਜ਼ੀਡੈਂਟਸ ਨੂੰ ਹੀ ਸਵੀਕਾਰਿਆ ਜਾਵੇਗਾ। ਦੁਨੀਆ ਭਰ ਦੇ ਹੁਨਰਮੰਦ ਕਾਮਿਆਂ ਤੇ Canada ਦੀ ਨਜ਼ਰ, budget 'ਚ ਟੈਲੈਂਟ ਨੂੰ Canada ਲਿਆਉਣ ਤੇ ਵਿਸ਼ੇਸ਼ ਜ਼ੋਰ। Canada ਦੇ ਨਿੱਜਰ ਕਤਲਕਾਂਡ ਦੀਆਂ ਤਾਰਾਂ ਯੂਕੇ ਨਾਲ ਜੁੜੀਆਂ, ਸਰਕਾਰ ਨੇ ਮੁੱਢਲੇ ਤੌਰ ਤੇ ਗੈਂਗਸਟਰਾਂ ਦੀ ਕਰਤੂਤ ਮੰਨਿਆ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.